ਸਤਿਕਾਰਯੋਗ ਮੇਰੇ ਭਰਾਓ, ਭੈਣੋ, ਅੱਜ ਦਾ ਇਹ ਮੁਬਾਰਕ ਮੌਕਾ ਹੈ। ਸਾਰੀ ਦੁਨੀਆ 'ਚ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਅੱਜ ਦੇ ਦਿਨ ਏਸ਼ੀਆ ਦੇ ਇਸ ਖਿੱਤੇ 'ਚ ਮਹਾਰਾਜ ਰਵਿਦਾਸ ਜੀ ਦਾ ਇਸ ਦੁਨੀਆ 'ਚ ਆਗਮਨ ਹੋਇਆ। ਉਹਨਾਂ ਦਾ ਅੱਜ ਪ੍ਰਕਾਸ਼ ਉਤਸਵ ਹੈ। ਉਹਨਾਂ ਦੇ ਪੈਰੋਕਾਰ, ਉਹਨਾਂ 'ਚ ਆਸਥਾ ਤੇ ਸ਼ਰਧਾ ਰੱਖਣ ਵਾਲੇ ਲੋਕ ਅੱਜ ਸਾਰੀ ਦੁਨੀਆ 'ਚ ਹੈ ਔਰ ਉਹ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਅੱਜ ਦੇ ਦਿਨ ਮਹਾਰਾਜ ਜੀ ਦੇ ਜਨਮ ਨਾਲ ਦੁਨੀਆ ਦੇ ਧਰਾਤਲ ਤੇ ਇੱਕ ਵੱਡੀ ਸਮਾਜਿਕ ਤੇ ਵਿਵਸਥਾ ਦੀ
ਸਤਿਗੁਰੂ ਦਾਸ ਮਹਾਰਾਜ ਜੀ, ਗੁਰੂ ਪਿਆਰਿਓ, ਬੰਦਗੀ ਦੇ ਵਿੱਚ ਲੀਨ ਹੁੰਦੇ ਹਨ, ਉੱਥੇ ਬਾਣੀ ਦਾ ਸ਼ਬਦ ਉਚਾਰਨ ਕਰਦੇ ਹਨ। ਨਾਗਰ ਜਣਾ ਮੇਰੀ ਜਾਤ ਵਿਖਿਆਤ ਗੁਣ ਸਾਰੰਗ। ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ, ਜੇਕਰ ਮੇਰੀ ਜਾਤ ਚਮਿਆਰ ਹੈ, ਉਸ ਅਕਾਲ ਪੁਰਖ ਦੇ ਨਾਲ ਵਾਰਤਾਲਾਪ ਚੱਲਦੀ ਹੈ ਸਤਿਗੁਰ ਦੀ, ਪਰ ਮੇਰੇ ਇਸ ਹਿਰਦੇ ਜਾਤਾਂ ਵਾਲਿਆਂ ਨੂੰ ਵੀ ਤੂੰ ਬਖਸ਼ਿਸ਼ ਕੀਤਾ ਹੈ। ਹੁਣ ਗੁਰੂ ਪਿਆਰਿਓ, ਸਤਿਗੁਰੂ ਜੀ ਆਪਣੀ ਭਗਤੀ ਦੇ ਵਿੱਚ ਉਹਨਾਂ ਪੰਡਤਾਂ ਨੂੰ ਬਿਠਾ ਲਿਆ ਜਾਂਦਾ ਹੈ। ਗੁਰੂ ਪਿਆਰਿਓ, ਸੋਨੇ ਦੀ ਥਾਲੀਆਂ ਰੱਖੀਆਂ ਜਾਂਦੀਆਂ ਹਨ, ਵਧੀਆ ਤੋਂ ਵਧੀਆ ਪਕਵਾਨ ਉਹਨਾਂ ਥਾਲੀਆਂ ਦੇ ਵਿੱਚ ਪਰੋਸੇ ਜਾਂਦੇ ਹਨ। ਜਦੋਂ ਪਕਵਾਨ ਪਰੋਸੇ ਜਾਂਦੇ ਹਨ ਤੇ ਗੁਰੂ ਪਿਆਰਿਓ, ਪੰਡਤ ਆਪਣੀ ਅਰਦਾਸ ਬੇਨਤੀ ਕਰਦੇ ਹਨ। ਗੁਰੂ ਪਿਆਰਿਓ, ਅਰਦਾਸ ਬੇਨਤੀ ਕਰਕੇ ਜਦੋਂ ਹੀ ਬੁਰਕੀ ਤੋੜ ਕੇ ਮੂੰਹ ਦੇ ਵਿੱਚ ਪਾਉਣ ਲੱਗਦੇ ਹਨ ਤੇ ਸਤਿਗੁਰੂ ਦਾਸ ਮਹਾਰਾਜ ਜੀ ਉਹਨਾਂ ਥਾਲੀਆਂ ਦੇ ਵਿੱਚ ਦਿਖਾਈ ਦੇਣ ਲੱਗ ਜਾਂਦੇ ਹਨ। ਆਖੋ ਸਤਿਨਾਮ। ਹੁਣ ਗੁਰੂ ਪਿਆਰਿਓ, ਪੰਡਤ ਬੜੇ ਹੀ ਹੈਰਾਨ ਹੁੰਦੇ ਹਨ ਕਿ ਇਹ ਕਿਹੜਾ ਕੌਤਕ ਹੈ, ਕਿ ਸ਼ਾਇਦ ਰਵਿਦਾਸ ਜੀ ਦੇ ਕੋਲ ਕੋਈ ਅਗੰਮੀ ਸ਼ਕਤੀ ਹੈ ਜੋ ਸਾਨੂੰ ਭਰਮ ਭੁਲੇਖੇ ਦੇ ਵਿੱਚ ਪਾ ਰਹੇ ਹਨ। ਹੁਣ ਉਹ ਕਿ ਗੁਰੂ ਪਿਆਰਿਓ, ਮਨ ਦੇ ਵਿੱਚ ਕੁਝ ਵੀ ਚਿੱਤ ਚੇਤੇ ਨਹੀਂ ਹੁੰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਇਹੋ ਜਿਹੀਆਂ ਬਖਸ਼ਿਸ਼ਾਂ ਕਰ ਦਿੰਦੇ ਹਨ, ਇਹੋ ਜਿਹੀਆਂ ਬੁਲੰਦੀਆਂ ਬਖਸ਼ਿਸ਼ ਕਰਦੇ ਹਨ ਜੋ ਕਦੀ ਮਨ ਦੇ ਵਿੱਚ ਸੋਚਿਆ ਵੀ ਨਹੀਂ ਹੁੰਦਾ। ਆਖੋ ਸਤਿਨਾਮ। ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੇ, ਨਾਮਦੇਵ ਕਬੀਰ ਤਿਲੋਚਨ ਸਦਨਾ ਸੈਣ ਤਰੈ। ਕਿ ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ ਸਦਨਾ ਸੈਣ, ਜਿਨ੍ਹਾਂ ਮਹਾਂਪੁਰਖਾਂ ਨੇ ਗੁਰੂ ਪਿਆਰਿਓ ਇਹੋ ਜਿਹੇ ਪਰਮਾਤਮਾ ਦੇ ਨਾਮ ਦੀ ਭਗਤੀ ਕੀਤੀ। ਹੁਣ ਸਤਿਗੁਰੂ ਨਾਮਦੇਵ ਜੀ ਮਹਾਰਾਜ ਗੁਰੂ ਪਿਆਰਿਓ ਮਹਾਰਾਸ਼ਟਰ ਦੇ ਵਿੱਚ ਇੱਕ ਮੰਦਿਰ ਹੈ ਗੁਰੂ ਪਿਆਰਿਓ। ਹੁਣ ਸਤਿਗੁਰੂ ਨਾਮਦੇਵ ਜੀ ਮਹਾਰਾਜ ਜਦੋਂ ਉਸ ਮੰਦਿਰ ਦੇ ਕੋਲੋਂ ਲੰਘ ਕੇ ਜਾ ਰਹੇ ਹਨ ਗੁਰੂ ਪਿਆਰਿਓ, ਕੰਨਾਂ ਦੇ ਵਿੱਚ ਪ੍ਰਭੂ ਭਗਤੀ ਦੇ ਜਿਹੜੇ ਭਜਨ ਹਨ, ਕੰਨਾਂ ਦੇ ਵਿੱਚ ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀਆਂ ਦੇ ਕੰਨਾਂ ਦੇ ਵਿੱਚ ਪੈਂਦੇ ਹਨ। ਮਨ ਨੂੰ ਬੜਾ ਹੀ ਆਨੰਦ ਮਿਲਦਾ ਹੈ। ਤੇ ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀ ਦਾ ਮਨ ਕਰਦਾ ਹੈ ਕਿ ਮੈਂ ਵੀ ਮੰਦਿਰ ਦੇ ਅੰਦਰ ਜਾ ਕਰਕੇ ਪ੍ਰਭੂ ਭਗਤੀ ਦੇ ਭਜਨ ਜਿਹੜੇ ਹਨ ਉਹ ਗਾਇਨ ਕਰਾਂ। ਹੁਣ ਗੁਰੂ ਪਿਆਰੇ, ਜਦੋਂ ਹੀ ਸਤਿਗੁਰੂ ਨਾਮਦੇਵ ਜੀ ਮਹਾਰਾਜ ਮੰਦਿਰ ਦੇ ਵਿੱਚ ਜਾਣ ਲੱਗਦੇ ਹਨ, ਉਸ ਸਮੇਂ ਦੇ ਜੋ ਪੰਡਿਤ ਸਨ ਉਹ ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀ ਨੂੰ ਅੰਦਰ ਨਹੀਂ ਆਉਣ ਦਿੰਦੇ। ਨੀਵੀਂ ਜਾਤ ਦਾ ਆਖ ਕਰਕੇ ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀਆਂ ਨੂੰ ਬਾਹਰ ਕੱਢ ਦਿੰਦੇ ਹਨ। ਤੇ ਗੁਰੂ ਪਿਆਰੇ, ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀਆਂ ਦੇ ਮਨ ਦੇ ਵਿੱਚ ਇਹੋ ਜਿਹਾ ਬੈਰਾਗ ਪੈਦਾ ਹੁੰਦਾ ਹੈ, ਇਹੋ ਜਿਹਾ ਬੈਰਾਗ ਪੈਦਾ ਹੁੰਦਾ ਹੈ ਕਿ ਗੁਰੂ ਪਿਆਰਿਓ ਮੰਦਿਰ ਦੇ ਪਿਛਲੇ ਪਾਸੇ ਜਾ ਕਰਕੇ ਬਹਿ ਜਾਂਦੇ ਹਨ। ਅੱਖਾਂ ਦੇ ਵਿੱਚੋਂ ਗੁਰੂ ਪਿਆਰਿਓ ਨੀਰ ਵਗ ਰਿਹਾ ਹੈ ਤੇ ਗੁਰੂ ਪਿਆਰਿਓ ਸਤਿਗੁਰ ਦੇ ਨਾਮ ਦੇ ਵਿੱਚ ਜੁੜ ਜਾਂਦੇ ਹਨ। ਸਤਿਗੁਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਖਦੇ ਕਿ ਸਤਿਗੁਰ ਸੱਚੇ ਪਾਤਸ਼ਾਹ, ਜੇਕਰ ਮੈਂ ਨੀਵੀਂ ਜਾਤ ਦਾ ਹਾਂ, ਕੀ ਗੱਲ ਮੈਂ ਤੇਰਾ ਨਾਮ ਸਿਮਰਨ ਨਹੀਂ ਕਰ ਸਕਦਾ? ਹੁਣ ਗੁਰੂ ਪਿਆਰਿਓ ਨੇਤਰ ਬੰਦ ਹਨ, ਨੇਤਰਾਂ ਦੇ ਵਿੱਚ ਗੁਰੂ ਪਿਆਰਿਓ ਨੀਰ ਜਦੋਂ ਵਗਣਾ ਸ਼ੁਰੂ ਹੋਇਆ, ਕਿਹੋ ਜਿਹਾ ਕੌਤਕ ਹੁੰਦਾ ਹੈ ਕਿ ਉਹ ਜਿਹੜਾ ਮੰਦਰ ਦਾ ਮੁਖ ਹੁੰਦਾ ਹੈ ਗੁਰੂ ਪਿਆਰਿਓ, ਉਹ ਸਤਿਗੁਰੂ ਨਾਮਦੇਵ ਜੀ ਦੇ ਮੁਖ ਵੱਲ ਘੁੰਮ ਜਾਂਦਾ ਹੈ। ਆਖੋ ਸਤਿਨਾਮ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਗੁਰੂ ਪਿਆਰਿਓ, ਸਤਿਗੁਰੂ ਨਾਮਦੇਵ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ ਸਦਨਾ ਸੈਣ ਤਰੇ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ, ਇਹੋ ਜਿਹੀ ਕ੍ਰਾਂਤੀਕਾਰੀ ਲਹਿਰ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਿਆ ਗੁਰੂ ਪਿਆਰਿਓ। ਜਿਸ ਕ੍ਰਾਂਤੀਕਾਰੀ ਲਹਿਰ ਦੇ ਸਦਕਾ ਗੁਰੂ ਪਿਆਰਿਓ ਅੱਜ ਆਪਾਂ ਸਾਰੇ ਹੀ ਇਕਜੁੱਟ ਹੋ ਕਰਕੇ ਆਪਾਂ ਇਸ ਸਮੇਂ ਸਤਿਗੁਰੂ ਜੀਆਂ ਦੇ ਸਨਮੁਖ ਬੈਠੇ ਹੋਏ ਹਾਂ, ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਮਾਧੋ ਸਤ ਸੰਗਤ ਸਰਣ ਤੁਮਾਰੀ, ਹਮ ਅਵਗਣ ਤੁਮ ਉਪਕਾਰੀ। ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ, ਜਿਹੜੀ ਤੇਰੇ ਸਤਸੰਗ ਵਿੱਚ ਜੁੜਦੇ ਹਨ, ਬਾਣੀ ਨੂੰ ਪੜ੍ਹਦੇ ਹਨ, ਮਨ ਨੂੰ ਸਿਮਰਨ ਵਿੱਚ ਜੋੜਦੇ ਹਨ, ਤੇ ਸਤਿਗੁਰੂ ਜੀ ਉਹਨਾਂ ਦੇ ਜੀਵਨ ਦੇ ਵਿੱਚ ਜਿੰਨੇ ਵੀ ਅਵਗੁਣ ਹੁੰਦੇ ਹਨ ਉਹ ਸਾਰੇ ਹੀ ਦੂਰ ਹੋ ਜਾਂਦੇ ਹਨ ਤੇ ਜਿਹੜਾ ਮਨ ਹੈ ਇਹੋ ਜਿਹੇ ਆਨੰਦ ਦੇ ਵਿੱਚ ਆ ਜਾਂਦਾ ਹੈ, ਜਿਸ ਆਨੰਦ ਨੂੰ ਲੱਭਣ ਵਾਸਤੇ ਗੁਰੂ ਪਿਆਰਿਓ ਅੱਜ ਸਾਰੀ ਹੀ ਦੁਨੀਆ ਭਟਕ ਰਹੀ ਹੈ। ਆਖੋ ਸਤਨਾਮ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਣ ਤਰੇ, ਕਹੋ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਨਾਮਦੇਵ ਕਬੀਰ ਤਿਲੋਚਨ ਗੁਰੂ ਮੇਰਾ ਹੈ ਸਭ ਤੋਂ ਸੋਹਣਾ, ਇਹਦੇ ਵਰਗਾ ਕੋਈ ਹੋਰ ਨਾ ਹੋਣਾ। ਗੁਰੂ ਮੇਰਾ ਹੈ ਸਭ ਤੋਂ ਸੋਹਣਾ, ਇਹਦੇ ਵਰਗਾ ਕੋਈ ਹੋਰ ਨਾ ਹੋਣਾ। ਸੁੱਤੇ ਭਾਗ ਜਗਾਵਣ ਆਇਆ, ਮੈਨੂੰ ਵੇਖ ਲੈਣ ਦੇ। ਸੁੱਤੇ ਭਾਗ ਜਗਾਵਣ ਆਇਆ, ਮੈਨੂੰ ਵੇਖ ਲੈਣ ਦੇ। ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਦਰਸ਼ਨ ਕਰ ਕਰ ਧੰਨ ਹੋ ਜਾਵਾਂ, ਗੁਰ ਚਰਨਾਂ ਵਿੱਚ ਧਿਆਨ ਲਗਾਵਾਂ। ਦਰਸ਼ਨ ਕਰ ਕਰ ਧੰਨ ਹੋ ਜਾਵਾਂ, ਗੁਰ ਚਰਨਾਂ ਵਿੱਚ ਧਿਆਨ ਲਗਾਵਾਂ। ਦਰਸ਼ਨ ਕਰ ਕਰ ਧੰਨ ਹੋ ਜਾਵਾਂ, ਗੁਰ ਚਰਨਾਂ ਵਿੱਚ ਧਿਆਨ ਲਗਾਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹੋ ਬੇਨੰਤੀ ਸੁਣ ਪ੍ਰਭ ਮੇਰੀ, ਜਿਹੋ ਨਾਮ ਕਰ ਆਪਣੇ ਚੇਰੇ। ਕਿ ਗੁਰੂ ਪਿਆਰਿਓ, ਦਰਸ਼ਨ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਇਹ ਜਿਹੜਾ ਮਨ ਹੈ ਗੁਰੂ ਪਿਆਰਿਓ, ਮਨ ਦੇ ਵਿੱਚੋਂ ਜਿੰਨੇ ਵੀ ਇਹ ਵਿਕਾਰ ਹਨ ਸਾਰੇ ਹੀ ਦੂਰ ਹੋ ਜਾਂਦੇ ਹਨ। ਦਰਸ਼ਨ ਕਰ ਕਰ ਧੰਨ ਹੋ ਜਾਵਾਂ, ਗੁਰ ਚਰਨਾਂ ਵਿੱਚ ਧਿਆਨ ਲਗਾਵਾਂ। ਦਰਸ਼ਨ ਕਰ ਕਰ ਧੰਨ ਹੋ ਜਾਵਾਂ, ਗੁਰ ਚਰਨਾਂ ਵਿੱਚ ਧਿਆਨ ਲਗਾਵਾਂ। ਦਰਸ਼ਨ ਕਰ ਕਰ ਧੰਨ ਹੋ ਜਾਵਾਂ, ਗੁਰ ਚਰਨਾਂ ਵਿੱਚ ਧਿਆਨ ਲਗਾਵਾਂ। ਖੈਰ ਝੋਲੀ ਪਾਵਣ ਆਇਆ, ਮੈਨੂੰ ਵੇਖ ਲੈਣ ਦੇ। ਖੈਰ ਝੋਲੀ ਪਾਵਣ ਆਇਆ, ਮੈਨੂੰ ਵੇਖ ਲੈਣ ਦੇ। ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ।